ਭਾਰਤ ਤੇ ਪਾਕਿਸਤਾਨ ਦਾ ਟਕਰਾਅ ਲਗਾਤਾਰ ਹੋਰ ਅੱਗੇ ਵਧ ਰਿਹਾ ਤੇ ਹਾਲਾਤ ਲਗਾਤਾਰ ਖਤਰਨਾਕ ਬਣਦੇ ਜਾ ਰਹੇ ਨੇ ਤੇ ਅੱਜ ਬੜਾ ਕੁਝ ਨਵਾਂ ਹੋਇਆ। ਤੁਹਾਨੂੰ ਇੱਕ ਇੱਕ ਗੱਲ ਦੱਸਦੇ ਹਾਂ, ਕਿਉਂਕਿ ਭਾਰਤ ਤੇ ਪਾਕਿਸਤਾਨ ਨੇ ਅੱਜ ਬਹੁਤ ਸਾਰੇ ਨਵੇਂ ਬਿਆਨ ਵੀ ਦਿੱਤੇ ਨੇ ਤੇ ਨਵੀਆਂ ਵੱਡੀਆਂ ਘਟਨਾਵਾਂ ਵੀ ਹੋਈਆਂ ਨੇ। ਪਰ ਇੱਕ ਗੱਲ ਮੈਂ ਦੱਸ ਦਿਆਂ ਕਿ ਹੁਣ ਤੱਕ ਦੋਨਾਂ ਦੇਸ਼ਾਂ ਦੇ ਹਮਲਿਆਂ ਦੇ ਵਿੱਚ ਜਿੰਨੇ ਵੀ ਲੋਕ ਮਾਰੇ ਗਏ ਨੇ, ਉਹ ਆਮ ਜਨਤਾ ਹੈ, ਉਹ ਆਮ ਲੋਕ ਨੇ। ਜੰਗ ਜਦੋਂ ਵੀ ਹੁੰਦੀ ਹੈ, ਨੁਕਸਾਨ ਆਮ ਲੋਕਾਂ ਦਾ ਹੁੰਦਾ ਹੈ, ਇੱਧਰ ਹੋਵੇ ਜਾਂ ਉੱਧਰ। ਇਸ ਕਰਕੇ ਅਫਵਾਹਾਂ ਤੋਂ ਬਚੋ, ਝੂਠੀਆਂ ਖਬਰਾਂ, ਝੂਠੀਆਂ ਜਾਣਕਾਰੀਆਂ ਨਾ ਫੈਲਾਓ। ਖਾਸ ਕਰਕੇ ਗੋਦੀ ਮੀਡੀਆ ਜਿਹੜਾ ਅੱਗ ਲਾਊ ਮਸਾਲਾ ਭੇਟ ਕਰ ਰਿਹਾ ਹੈ, ਉਹਦੇ ਤੋਂ ਬਚ ਕੇ ਰਹੋ, ਕਿਉਂਕਿ ਗੋਦੀ ਮੀਡੀਆ ਤਾਂ ਸਟੂਡੀਓ 'ਚ ਬੈਠ ਕੇ ਹੀ ਇਦਾਂ ਦਾ ਮਾਹੌਲ ਬਣਾ ਦਿੰਦਾ ਜਿਵੇਂ ਪਰਮਾਣੂ ਜੰਗ ਲੱਗ ਗਈ ਹੋਵੇ। ਤੇ ਦੋਨਾਂ ਦੇਸ਼ਾਂ ਦੇ ਵਿੱਚ ਜੰਗ, ਲੜਾਈ, ਖਰੂਦ, ਫਸਾਦ ਲਈ ਉਕਸਾਉਣ ਦੇ ਵਿੱਚ ਦੋਨਾਂ ਦੇਸ਼ਾਂ ਦੇ ਵਿੱਚ ਬੈਠਾ ਜਿਹੜਾ ਭੜਕਾਊ ਮੀਡੀਆ ਤੇ ਕੁਝ ਭੜਕਾਊ ਲੋਕ ਨੇ, ਉਹ ਵੱਡਾ ਰੋਲ ਅਦਾ ਕਰ ਦਿੰਦੇ ਨੇ। ਸੋ ਸ਼ਾਂਤੀ ਬਣਾ ਕੇ ਰੱਖਣ ਦੀ ਕੋਸ਼ਿਸ਼ ਕਰੀਏ, ਜਾਣ ਬੁੱਝ ਕੇ ਜਿਹੜੇ ਪੈਨਿਕ ਮਾਹੌਲ ਕ੍ਰੀਏਟ ਨਾ ਕਰਨ ਦੀ ਕੋਸ਼ਿਸ਼ ਕਰੀਏ। ਹੁਣ ਮੈਂ ਤੁਹਾਨੂੰ ਦੱਸਦਾ ਮਿੱਤਰੋ, ਅੱਜ ਬੜਾ ਕੁਝ ਨਵਾਂ ਹੋਇਆ। ਇੱਕ ਤਾਂ ਪਾਕਿਸਤਾਨ ਨੇ ਬੀਤੀ ਰਾਤ ਭਾਰਤ ਦੇ ਵਿੱਚ 15 ਥਾਵਾਂ ਦੇ ਉੱਪਰ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਚ 6 ਥਾਵਾਂ ਪੰਜਾਬ ਦੀਆਂ ਨੇ। ਪਾਕਿਸਤਾਨ ਨੇ ਮਿਜ਼ਾਈਲਾਂ ਦੇ ਰਾਹੀਂ ਹਮਲੇ ਕੀਤੇ ਨੇ ਔਰ ਪੰਜਾਬ ਦੇ 6 ਥਾਵਾਂ ਦੇ ਉੱਪਰ ਮਿਜ਼ਾਈਲਾਂ ਦੇ ਨਾਲ ਹਮਲਾ ਕਰਨ ਦੀ ਗੱਲ ਆ ਰਹੀ ਹੈ। ਪੰਜਾਬ ਦੇ ਜਲੰਧਰ, ਲੁਧਿਆਣਾ, ਕਪੂਰਥਲਾ, ਅੰਮ੍ਰਿਤਸਰ, ਬਠਿੰਡਾ, ਆਦਮਪੁਰ, ਇਹਨਾਂ ਥਾਵਾਂ ਦੇ ਉੱਪਰ ਪਾਕਿਸਤਾਨ ਵੱਲੋਂ ਮਿਜ਼ਾਈਲ ਹਮਲੇ ਕੀਤੇ ਗਏ ਔਰ ਭਾਰਤ ਸਰਕਾਰ ਦਾ ਇਹ ਦਾਅਵਾ, ਭਾਰਤੀ ਫੌਜ ਦਾ ਦਾਅਵਾ ਹੈ ਕਿ ਅਸੀਂ ਆਪਣੇ ਡਿਫੈਂਸ ਸਿਸਟਮ ਦੇ ਨਾਲ ਉਹਨਾਂ ਹਮਲਿਆਂ ਨੂੰ ਅਸਮਾਨ ਦੇ ਵਿੱਚ ਹੀ ਰੋਕ ਦਿੱਤਾ। ਭਾਰਤੀ ਫੌਜ ਤੇ ਭਾਰਤ ਸਰਕਾਰ ਕਹਿੰਦੀ ਕਿ ਜਦੋਂ ਉਹਨਾਂ ਦੀਆਂ ਮਿਸਾਈਲਾਂ ਭਾਰਤ ਵੱਲ ਆਈਆਂ, ਲੋਕਾਂ ਨੂੰ ਧਮਾਕਿਆਂ ਦੀ ਆਵਾਜ਼ ਸੁਣੀ, ਪਰ ਕੋਈ ਵੀ ਮਿਜ਼ਾਈਲ ਥੱਲੇ ਡਿੱਗ ਕੇ ਤਬਾਹੀ ਨਹੀਂ ਮਚਾ ਸਕੀ, ਕਿਉਂਕਿ ਅਸਮਾਨ ਦੇ ਵਿੱਚ ਉਹਨਾਂ ਨੂੰ ਡਿਫਿਊਜ਼ ਕੀਤਾ ਗਿਆ, ਉਹਨਾਂ ਨੂੰ ਖਤਮ ਕੀਤਾ ਗਿਆ। ਭਾਰਤ ਦਾ ਦਾਅਵਾ ਹੈ ਕਿ S-400 Sudarshan ਚੱਕਰ ਜਿਹੜਾ ਰੂਸ ਤੋਂ ਡਿਫੈਂਸ ਸਿਸਟਮ ਖਰੀਦਿਆ ਗਿਆ, ਉਹ ਆਕਾਸ਼ ਦੇ ਵਿੱਚ ਹੀ ਦੁਸ਼ਮਣ ਦੇ ਮਿਜ਼ਾਈਲਾਂ, ਬੰਬ ਜਾਂ ਜਿਹੜੇ ਜਹਾਜ਼ ਨੇ, ਉਹਨਾਂ ਨੂੰ ਖਤਮ ਕਰ ਦਿੰਦਾ, ਕ੍ਰੈਸ਼ ਕਰ ਦਿੰਦਾ ਹੈ। ਔਰ ਹੁਣ ਭਾਰਤ ਨੇ 6 ਅਰਬ ਡਾਲਰ ਦੀ ਕੀਮਤ ਦੇ ਨਾਲ ਹੁਣ ਰੂਸ ਤੋਂ ਇੱਕ ਹੋਰ ਰੱਖਿਆ ਸਿਸਟਮ ਖਰੀਦਿਆ, ਜਿਹੜਾ ਇੱਕੋ ਦਮ 42-42 ਮਿਜ਼ਾਈਲਾਂ ਇਕੱਠੀਆਂ ਦਾਗ ਕੇ ਤੇ ਦੁਸ਼ਮਣ ਦਾ ਆਉਂਦਾ, ਵਿਰੋਧੀ ਦਾ ਆਉਂਦਾ ਕੋਈ ਵੀ ਯੰਤਰ ਆਕਾਸ਼ 'ਚ ਤਬਾਹ ਕਰ ਸਕਦਾ ਹੈ। ਪਰ ਭਾਰਤ ਦਾ ਕਹਿਣਾ ਹੈ ਕਿ ਅਸੀਂ ਪਾਕਿਸਤਾਨ ਦੇ ਵਿੱਚ ਆਮ ਲੋਕਾਂ ਤੇ ਕੋਈ ਹਮਲਾ ਨਹੀਂ ਕਰ ਰਹੇ, ਅਸੀਂ ਅੱਤਵਾਦੀ ਟਿਕਾਣਿਆਂ ਤੇ ਕੀਤਾ। ਪਰ ਭਾਰਤ ਇਹ ਕਹਿ ਰਿਹਾ ਕਿ ਪਾਕਿਸਤਾਨ ਸਾਡੇ ਪੰਜਾਬ ਔਰ ਸਾਡੇ ਭਾਰਤ ਦੇ ਵਿੱਚ ਆਮ ਲੋਕਾਂ ਤੇ ਹਮਲੇ ਕਰ ਰਿਹਾ ਹੈ। ਜਦੋਂ ਹੁਣ ਇਹ ਗੱਲ ਆ ਰਹੀ ਹੈ ਕਿ ਪਾਕਿਸਤਾਨ ਨੇ ਬੀਤੀ ਰਾਤ ਭਾਰਤ ਦੇ 15 ਥਾਵਾਂ ਦੇ ਉੱਪਰ ਅਟੈਕ ਕਰਨ ਦੀ ਕੋਸ਼ਿਸ਼ ਕੀਤੀ, ਮਿਜ਼ਾਈਲਾਂ ਸਿੱਟਣ ਦੀ ਕੋਸ਼ਿਸ਼ ਕੀਤੀ ਤੇ ਭਾਰਤ ਨੇ ਆਕਾਸ਼ 'ਚ ਉਹਨੂੰ ਨਾਕਾਮ ਕੀਤਾ ਆਪਣੇ ਡਿਫੈਂਸ ਸਿਸਟਮ ਦੇ ਨਾਲ, ਤਾਂ ਉੱਥੇ ਅੱਜ ਭਾਰਤ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਬਹੁਤ ਵੱਡੀ ਪ੍ਰੈਸ ਕਾਨਫਰੰਸ ਕਰਕੇ ਪੱਤਰਕਾਰਾਂ ਤੇ ਮੀਡੀਆ ਦੇ ਸਾਹਮਣੇ ਕਿਹਾ ਕਿ ਪਾਕਿਸਤਾਨ ਨੇ ਜੇ ਹੁਣ ਕੋਈ ਵੱਡੀ ਹਰਕਤ ਕੀਤੀ ਤਾਂ ਅਸੀਂ ਮੂੰਹ ਤੋੜਵਾਂ ਜਵਾਬ ਦੇਵਾਂਗੇ ਤੇ ਤਬਾਹ ਕਰਕੇ ਰੱਖ ਦਿਆਂਗੇ। ਇਹੀ ਗੱਲ ਹੀ ਲਗਭਗ ਪਾਕਿਸਤਾਨ ਦੇ ਜਿਹੜੇ ਹੁਕਮਰਾਨ ਨੇ ਉਹ ਕਹਿ ਰਹੇ ਨੇ। ਪਰ ਮੈਂ ਜੰਗ ਰੋਕਣ ਦੀ ਕਾਮਨਾ ਕਿਉਂ ਕਰ ਰਿਹਾ? ਕਿਉਂਕਿ ਮੈਂ ਸਮਝਦਾ ਕਿ ਤਬਾਹ ਹੋਣਾ ਕਿਹਨੇ ਹੈ? ਆਮ ਲੋਕਾਂ ਨੇ। ਹੁਣ ਭਾਰਤ ਦੇ ਵਿੱਚ ਔਰ ਪਾਕਿਸਤਾਨ ਦੇ ਵਿੱਚ ਜੋ ਟਕਰਾਅ ਹੈ, ਇਹਦੇ ਦਰਮਿਆਨ ਅਮਰੀਕਾ ਦਾ ਰੋਲ ਕੀ ਆ ਰਿਹਾ ਹੈ? ਅਮਰੀਕਾ ਨੇ ਅੱਜ ਇਹ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ ਕਿ ਲਾਹੌਰ ਛੱਡ ਦਿਓ। ਉਹਨੇ ਆਪਣੇ ਨਾਗਰਿਕਾਂ ਨੂੰ ਕਿਹਾ ਕਿ ਜਿਹੜੇ ਅਮਰੀਕਾ ਤੋਂ ਪਾਕਿਸਤਾਨ ਘੁੰਮਣ ਦੇ ਲਈ ਹਜ਼ਾਰਾਂ ਲੋਕ ਆਏ ਨੇ, ਉਹ ਲਾਹੌਰ ਤੋਂ ਪਾਸੇ ਚਲੇ ਜਾਓ, ਕੁਝ ਵੀ ਹੋ ਸਕਦਾ ਹੈ। ਅਮਰੀਕਾ ਨੇ ਇਹ ਵੀ ਕਿਹਾ ਕਿ ਮੀਡੀਆ, ਲੋਕਲ ਮੀਡੀਆ ਨੂੰ ਵੇਖਦੇ ਰਹੋ, ਕੁਝ ਵੀ ਹੋ ਸਕਦਾ ਹੈ। ਤੇ ਇਹ ਜਿਹੜੀ ਐਡਵਾਈਜ਼ਰੀ ਅਮਰੀਕਾ ਨੇ ਜਾਰੀ ਕੀਤੀ ਹੈ, ਇਹਦਾ ਮਤਲਬ ਹੈ ਕਿ ਅਮਰੀਕਾ ਇਹ ਕਹਿ ਰਿਹਾ ਕਿ ਦੋਨਾਂ ਦੇਸ਼ਾਂ ਦੀ ਭਿਆਨਕ ਜੰਗ ਹੋ ਸਕਦੀ ਹੈ। ਅਮਰੀਕਾ ਇੱਕ ਪਾਸੇ ਕਹਿ ਰਿਹਾ ਕਿ ਦੋਨਾਂ ਪਾਸੇ ਮੇਰੀ ਗੱਲ ਹੋ ਰਹੀ ਹੈ, ਅਸੀਂ ਜੰਗ ਤੋਂ ਰੋਕ ਰਹੇ ਹਾਂ। ਪਰ ਅਮਰੀਕਾ ਅੰਦਰ ਖਾਤੇ ਕੀ ਕਰਦਾ ਹੈ, ਇਹਦੇ ਬਾਰੇ ਸਮਝਣਾ ਤੇ ਸੋਚਣਾ ਬਹੁਤ ਜ਼ਰੂਰੀ ਹੈ। ਅੱਜ ਤੱਕ ਜਿੰਨੇ ਵੀ ਦੇਸ਼ਾਂ ਨੇ ਦੁਨੀਆ 'ਚ ਹਥਿਆਰ ਵੇਚ ਕੇ ਪੈਸਾ ਕਮਾਇਆ, ਉਹਨਾਂ ਨੇ ਕਦੇ ਸ਼ਾਂਤੀ ਦੀ ਬਹੁਤੀ ਕਾਮਨਾ ਕੀਤੀ ਨਹੀਂ। ਉਹ ਦੋਨੋਂ ਪਾਸੇ ਲੂਤੀ ਵੀ ਲਾਉਂਦੇ ਰਹਿੰਦੇ ਨੇ ਤੇ ਫਿਰ ਉੱਤੋਂ ਉੱਤੋਂ ਸ਼ਾਂਤੀ ਸ਼ਾਂਤੀ ਵੀ ਕਰਦੇ ਰਹਿੰਦੇ ਨੇ, ਕਿਉਂਕਿ ਜਿਨ੍ਹਾਂ ਨੇ ਹਥਿਆਰ ਵੇਚ ਕੇ ਪੈਸਾ ਕਮਾਉਣਾ ਹੈ, ਉਹਨਾਂ ਲਈ ਸ਼ਾਂਤੀ ਬਹੁਤੀ ਫਾਇਦੇਮੰਦ ਨਹੀਂ ਹੁੰਦੀ। ਸੋ ਅੱਜ ਜੇ ਪਾਕਿਸਤਾਨ ਭਾਰਤ ਦੇ ਉੱਪਰ ਇਸ ਤਰ੍ਹਾਂ ਦੇ ਗਲਤ ਅਟੈਕ, ਜਿਸ ਤਰ੍ਹਾਂ ਦੇ ਕੱਲ੍ਹ ਰਾਤ ਦੀ ਖਬਰ ਆ ਰਹੀ ਹੈ, ਕਰ ਰਿਹਾ, ਤਾਂ ਉਹ ਵੀ ਗਲਤ ਹੈ, ਬਹੁਤ ਗਲਤ ਹੈ। ਭਾਰਤੀ ਫੌਜ ਕਹਿ ਰਹੀ ਹੈ ਕਿ ਅਸੀਂ ਮੂੰਹ ਤੋੜਵਾਂ ਜਵਾਬ ਦੇ ਰਹੇ ਹਾਂ, ਪਰ ਇਸ ਸਾਰੇ ਮਾਹੌਲ ਦੇ ਦਰਮਿਆਨ ਪੰਜਾਬ ਦੇ ਅੰਦਰ ਬਹੁਤ ਵੱਡਾ ਸਹਿਮ ਹੈ। ਹੁਣ ਦੇਖੋ, ਉਧਰ ਪਾਕਿਸਤਾਨ ਦਾ ਮੀਡੀਆ ਵੀ ਕਈ ਤਰ੍ਹਾਂ ਦੇ ਵੱਡੇ ਦਾਅਵੇ ਕਰ ਰਿਹਾ। ਕੱਲ੍ਹ ਪੁੰਛ ਦੇ ਵਿੱਚ ਪਾਕਿਸਤਾਨ ਦੇ ਇੱਕ ਹਮਲੇ ਦੇ ਵਿੱਚ ਰਾਗੀ ਜਥਾ ਜਿਹੜਾ ਕੀਰਤਨ ਕਰਦਾ ਹੈ, ਬੰਬ ਡਿੱਗਿਆ ਔਰ ਕੀਰਤਨੀਏ ਜਿਹੜੇ ਨੇ ਉਹਨਾਂ ਦੀ ਵੀ ਮੌਤ ਹੋਈ ਹੈ। ਔਰ ਉਸ ਤੋਂ ਬਾਅਦ ਇਹ ਲਗਾਤਾਰ ਮਾਹੌਲ ਜਿਹੜਾ ਹੈ ਉਹ ਟਕਰਾਅ ਦਾ ਬਣਦਾ ਜਾ ਰਿਹਾ ਹੈ। ਮੈਨੂੰ ਲੱਗਦਾ ਕਾਮਨਾ ਕਰਨੀ ਚਾਹੀਦੀ ਹੈ ਜੰਗ ਨਾ ਲੱਗੇ। ਕਈ ਲੋਕ ਜੰਗ ਨੂੰ ਸ਼ੁਗਲ ਮੇਲਾ ਸਮਝਦੇ ਨੇ, ਪਰ ਜੰਗ ਦਾ ਨਾਂ ਬਹੁਤ ਮਾੜਾ ਹੈ। ਜੰਗ ਨੇ ਲਾਸ਼ਾਂ, ਬੇਰੁਜ਼ਗਾਰੀ, ਗਰੀਬੀ, ਉਜਾੜੇ ਤੋਂ ਬਿਨਾਂ ਕਦੇ ਕੁਝ ਦਿੱਤਾ ਹੀ ਨਹੀਂ। ਸੋ ਹੋਰ ਕੀ ਹੋਇਆ ਪੰਜਾਬ ਦੇ ਵਿੱਚ? ਜਿਹੜੇ ਦੋ ਜ਼ਿਲ੍ਹੇ ਅੰਮ੍ਰਿਤਸਰ ਤੇ ਕਪੂਰਥਲਾ, ਬਲੈਕ ਆਊਟ, ਪੂਰਾ ਬਲੈਕ ਆਊਟ ਦਾ ਐਲਾਨ ਕੀਤਾ ਗਿਆ। ਵਿਆਹਾਂ ਸ਼ਾਦੀਆਂ ਦੇ ਲਈ ਵੀ ਹੁਕਮ ਜਾਰੀ ਕੀਤੇ ਗਏ ਨੇ ਕਿ ਅੰਮ੍ਰਿਤਸਰ ਤੇ ਕਪੂਰਥਲਾ ਦੇ ਵਿੱਚ ਵਿਆਹ ਸ਼ਾਦੀਆਂ ਰਾਤ ਦੇ ਟਾਈਮ ਬਹੁਤੀ ਜਗਮਗ ਕਰਕੇ ਨਾ ਕੀਤੇ ਜਾਣ, ਆਤਿਸ਼ਬਾਜ਼ੀਆਂ ਜਾਂ ਹੋਰ ਚੀਜ਼ਾਂ ਨਾ ਚਲਾਈਆਂ ਜਾਣ, ਤਾਂ ਕਿ ਵਿਰੋਧੀ ਨੂੰ ਕੋਈ ਵੀ ਰੌਸ਼ਨੀ ਦਿਖਦੀ ਵੇਖ ਕੇ ਉਹ ਟਾਰਗੇਟ ਨਾ ਕਰ ਸਕੇ। ਤਾਂ ਉਧਰ ਲੋਕਾਂ ਦੇ ਸਾਹ ਸੂਤੇ ਪਏ ਨੇ। ਇੱਕ ਪ੍ਰਸ਼ਾਸਨ ਵੱਲੋਂ ਕਈ ਬਾਜ਼ਾਰਾਂ ਦੇ ਵਿੱਚ ਸ਼ਾਮ ਨੂੰ 5 ਵਜੇ ਤੋਂ ਬਾਅਦ ਹਨੇਰਾ ਹੁੰਦੇ ਹੀ ਦੁਕਾਨਾਂ ਬੰਦ ਕਰ ਦੇਣ ਦੇ ਆਦੇਸ਼ ਦਿੱਤੇ ਜਾ ਰਹੇ ਨੇ। ਹੁਣ ਤੁਸੀਂ ਦੇਖੋ, ਕਿਹਾ ਇਹ ਜਾ ਰਿਹਾ ਕਿ ਪਾਕਿਸਤਾਨ ਨੇ ਭਾਰਤ ਦੇ ਜਿਹੜੇ ਫੌਜੀ ਅੱਡੇ ਸੀ ਉਹਨਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਭਾਰਤ ਦਾ ਦਾਅਵਾ ਹੈ ਕਿ ਅਸੀਂ ਪਾਕਿਸਤਾਨ ਦੇ ਲਾਹੌਰ ਦੇ ਵਿੱਚ ਜਿੰਨਾ ਡਿਫੈਂਸ ਸਿਸਟਮ ਸੀ, ਬੀਤੀ ਰਾਤ ਅਸੀਂ ਗੋਲੇ ਮਾਰ ਕੇ ਉਹ ਤਬਾਹ ਕਰ ਦਿੱਤਾ ਹੈ। ਭਾਰਤ ਦਾ ਇਹ ਦਾਅਵਾ ਹੈ ਕਿ ਜਿਹੜਾ ਇੱਕ ਖੇਡ ਸਟੇਡੀਅਮ ਸੀ ਜਿੱਥੇ ਅੱਜ ਉਹਨਾਂ ਦੇ ਮੈਚ ਲੱਗਣੇ ਸੀ, ਉਹ ਵੀ ਭਾਰਤ ਨੇ ਤਬਾਹ ਕੀਤਾ। ਹੁਣ ਇਸ ਦਰਮਿਆਨ ਅਸੀਂ ਤਾਂ ਕਾਮਨਾ ਕਰਾਂਗੇ ਕਿ ਜੰਗ ਨਾ ਲੱਗੇ, ਇਹ ਅੱਗੇ ਨਾ ਵਧੇ, ਇਹ ਰੁਕੇ, ਸ਼ਾਂਤੀ ਬਣੇ, ਲੋਕਾਂ ਦੀਆਂ ਜਾਨਾਂ ਬਚਣ। ਇੱਕ ਘਰ ਦਾ ਇੱਕ ਜੀਅ ਵੀ ਮਰ ਜਾਏ, ਉਸ ਘਰ ਵਾਸਤੇ ਪਰਲੋ ਆ ਜਾਂਦੀ ਕਈ ਵਾਰੀ, ਤੇ ਕਈਆਂ ਦੇ ਜਿਨ੍ਹਾਂ ਦੇ ਸਾਰੇ ਟੱਬਰ ਬੰਬ ਮਾਰ ਦਿੰਦਾ, ਉਹਨਾਂ ਵਾਸਤੇ ਕੁਝ ਨਹੀਂ ਬਚਿਆ ਹੁੰਦਾ। ਸੋ ਜਿਹੜੇ ਸਰਹੱਦੀ ਸੂਬੇ ਨੇ ਉਹਨਾਂ ਦੀ ਜਾਨ ਮੁੱਠੀ 'ਚ ਹੈ, ਜਿਹੜੇ ਸਰਹੱਦਾਂ ਤੋਂ ਦੂਰ ਬੈਠੇ ਨੇ ਉਹ ਟਪੂਸੀਆਂ ਮਾਰਦੇ ਨੇ, ਨਹੀਂ ਮਾਰਨੀਆਂ ਚਾਹੀਦੀਆਂ ਜੰਗ ਦੇ ਨਾਂ ਤੇ। ਦੇਖੋ, ਹੁਣ ਪਹਿਲਾਂ ਜਦੋਂ 71 ਤੱਕ ਦੀ ਲੜਾਈ ਹੋਈ ਹੈ ਪਾਕਿਸਤਾਨ ਦੇ ਨਾਲ, ਪਹਿਲੀ ਲੜਾਈ 48-49 ਚ ਹੋਈ, ਫਿਰ ਦੂਜੀ ਚੀਨ ਦੇ ਨਾਲ 1962 ਚ, ਫਿਰ ਤੀਜੀ ਪਾਕਿਸਤਾਨ ਦੇ ਨਾਲ 1965 ਚ, ਫਿਰ ਪਾਕਿਸਤਾਨ ਦੇ ਨਾਲ 1971 ਚ। 1971 ਤੋਂ ਬਾਅਦ 2025 ਤੱਕ 54 53 ਸਾਲਾਂ ਬਾਅਦ ਲੜਾਈ ਹੋਣ ਜਾ ਰਹੀ ਹੈ। ਤਾਂ ਜਿਨ੍ਹਾਂ ਨੇ ਉਹ ਜੰਗਾਂ, ਬਹੁਤ ਸਾਰੇ ਲੋਕਾਂ ਨੇ ਤਾਂ ਉਹ ਵੀ ਨਹੀਂ ਵੇਖੀਆਂ, ਸੁਣੀਆਂ, ਪੜ੍ਹੀਆਂ, ਪਰ ਜਿਨ੍ਹਾਂ ਨੇ ਉਹ ਵੀ ਵੇਖੀਆਂ ਨੇ, ਮੈਂ ਦੱਸ ਦਿਆਂ ਕਿ ਅੱਜ ਦੀ ਜੰਗ ਉਹਨਾਂ ਨਾਲੋਂ ਲੱਖ ਗੁਣਾ ਵੱਧ ਭਿਆਨਕ ਜੰਗ ਹੋਵੇਗੀ, ਕਿਉਂਕਿ ਦੋਨਾਂ ਦੇਸ਼ਾਂ ਕੋਲ ਉਦੋਂ ਲੜਨ ਲਈ ਉਹ ਸਾਜੋ ਸਮਾਨ ਨਹੀਂ ਸੀ ਜੋ ਅੱਜ ਹੈ।
ਅੱਜ ਦੋਨਾਂ ਦੇਸ਼ਾਂ ਕੋਲ 3000 ਕਿਲੋਮੀਟਰ ਤੱਕ ਮਾਰ ਕਰਨ ਵਾਲੀਆਂ ਹਜ਼ਾਰਾਂ ਮਿਜ਼ਾਈਲਾਂ ਨੇ। ਇੱਕ ਮਿਜ਼ਾਈਲ ਇੱਕ ਪਿੰਡ ਤੱਕ ਨੂੰ ਤਬਾਹ ਕਰਨ ਦੀ ਸਮਰੱਥਾ ਰੱਖਦੀ ਹੈ। ਦੋਨਾਂ ਦੇਸ਼ਾਂ ਕੋਲ ਉਹ ਪਰਮਾਣੂ ਬੰਬ ਨੇ, ਜੇ ਇੱਕ ਪਰਮਾਣੂ ਬੰਬ ਚੱਲ ਜੇ, ਐਟਮ ਬੰਬ ਚੱਲ ਜੇ, ਤਾਂ ਉਹ ਪੂਰਾ ਦੇਸ਼ ਤਬਾਹ ਕਰਨ ਦੀ ਸਮਰੱਥਾ ਰੱਖਦਾ, ਪੂਰਾ ਦੇਸ਼। ਪਾਕਿਸਤਾਨ ਦੇ ਕੋਲ ਵੀ ਉਹ ਪਰਮਾਣੂ ਬੰਬ ਜਿਹੜਾ ਇੱਕ ਚੱਲ ਕੇ ਪੂਰਾ ਕੰਟਰੀ, ਪੂਰਾ ਦੇਸ਼ ਤਬਾਹ ਕਰ ਸਕਦਾ, ਉਹ ਵੱਡੀ ਗਿਣਤੀ 'ਚ ਨੇ, ਭਾਰਤ ਕੋਲ ਵੀ ਨੇ। ਤਾਂ ਜੇ ਕਿਸੇ ਪਾਸਿਓਂ ਵੀ ਇਹ ਸ਼ੁਰੂਆਤ ਹੁੰਦੀ ਹੈ, ਭਾਵੇਂ ਕਿ ਬਹੁਤ ਵੱਡਾ ਇੰਟਰਨੈਸ਼ਨਲ ਉਹ ਜਾਬਤਾ ਹੈ, ਪਰ ਜਾਬਤਾ ਜੁਬਤਾ ਜਦੋਂ ਗੁੱਸੇ 'ਚ ਆ ਜੇ, ਜਦੋਂ ਵਕਾਰ ਦੀ ਗੱਲ ਬਣ ਜੇ, ਫਿਰ ਜਾਬਤੇ ਟੁੱਟ ਜਾਇਆ ਕਰਦੇ ਨੇ। ਤਾਂ ਜਾਬਤਾ ਤੇ ਇਹ ਵੀ ਹੈ ਕਿ ਇੱਕ ਦੂਜੇ ਤੇ ਗੋਲੀਆਂ ਨਹੀਂ ਚਲਾਉਣੀਆਂ, ਜਾਬਤਾ ਤਾਂ ਇਹ ਵੀ ਹੈ ਕਿ ਇੱਕ ਦੂਜੇ ਤੇ ਬੰਬ ਨਹੀਂ ਸੁੱਟਣੇ, ਪਰ ਉਹ ਜਾਬਤੇ ਟੁੱਟ ਰਹੇ ਨੇ ਤਾਂ ਫਿਰ ਜਾਬਤਾ ਕੋਈ ਵੀ ਟੁੱਟ ਸਕਦਾ ਹੈ। ਸੋ ਮੈਂ ਤਾਂ ਕਾਮਨਾ ਪ੍ਰਾਰਥਨਾ ਲੋਕਾਂ ਸਾਹਮਣੇ, ਮੈਂ ਤਾਂ ਇੱਛਾ ਇਹੀ ਰੱਖਾਂਗਾ ਕਿ ਜੰਗ ਨਾ ਲੱਗੇ, ਜੰਗ ਨਾ ਲੱਗੇ। ਪਰ ਜਿਨ੍ਹਾਂ ਨੂੰ ਚਾਅ ਚੜ੍ਹਿਆ ਜੰਗ ਦਾ, ਮੇਰੀ ਬੇਨਤੀ ਹੈ ਵੀ ਦੋਨਾਂ ਦੇਸ਼ਾਂ ਨੂੰ ਫਿਰ ਉਧਰ ਦੀ ਲੜਨਾ ਚਾਹੀਦਾ। ਪਾਕਿਸਤਾਨ ਨਾਲ ਤਾਂ ਭਾਰਤ ਦਾ ਬਾਰਡਰ ਗੁਜਰਾਤ ਤੋਂ ਵੀ ਲੱਗਦਾ। ਲੜਾਈ ਹਮੇਸ਼ਾ ਪੰਜਾਬ ਰਹੀ ਹੁੰਦੀ ਹੈ, ਇਸ ਕਰਕੇ ਪੰਜਾਬ ਦੇ ਲੋਕ ਜਿਹੜੇ ਨੇ ਉਹ ਵੱਧ ਸਹਿਮ ਜਾਂਦੇ ਨੇ, ਕਿਉਂਕਿ ਨੁਕਸਾਨ ਹਮੇਸ਼ਾ ਪੰਜਾਬ ਦਾ ਹੁੰਦਾ। ਲੁੱਟੇ ਪੁੱਟੇ ਤੇ ਉਜਾੜੇ ਹਮੇਸ਼ਾ ਦੋਵਾਂ ਪਾਸਿਆਂ ਦੇ ਪੰਜਾਬਾਂ ਦੇ ਹੁੰਦੇ ਨੇ, ਪਾਕਿਸਤਾਨ 'ਚ ਵੀ ਤੇ ਪੰਜਾਬ 'ਚ ਵੀ, ਇਧਰਲੇ ਪੰਜਾਬ, ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ। ਦੋਨਾਂ ਪੰਜਾਬਾਂ ਦੇ ਜਿਹੜੇ ਲੋਕ ਨੇ ਉਹ ਜੰਗ ਨਹੀਂ ਮੰਗ ਰਹੇ। ਉਹ ਕਹਿੰਦੇ ਨੇ ਹਾੜਾ ਜੰਗ ਨਾ ਲਾਓ, ਕਿਉਂਕਿ ਇਹਨਾਂ ਨੇ ਉਜਾੜਾ ਵੇਖਿਆ, ਇਹਨਾਂ ਨੇ ਜੰਗਾਂ ਵੇਖੀਆਂ ਨੇ। ਔਰ ਅੱਜ ਜਿਹੋ ਜਿਹੀਆਂ ਤੋਪਾਂ ਬੋਫਰਸ ਤੇ ਦੂਸਰੀਆਂ ਤੋਪਾਂ, ਅੱਜ ਅਗਨੀ ਮਿਜ਼ਾਈਲ ਵਰਗੀਆਂ ਮਿਜ਼ਾਈਲਾਂ ਭਾਰਤ ਪਾਕਿਸਤਾਨ ਵਰਗੇ ਦੇਸ਼ਾਂ ਕੋਲ ਨੇ, ਇਹ 1971 ਦੀ ਜੰਗ ਵੇਲੇ ਕਿੱਥੇ ਸਨ? ਅੱਜ ਰਫੇਲ ਜਹਾਜ਼ ਨੇ ਦੋਨਾਂ ਕੋਲੇ, ਉਦੋਂ ਇਹ ਕਿੱਥੇ ਸਨ? ਤਬਾਹੀ ਅੱਜ ਲੱਖਾਂ ਗੁਣਾ ਵੱਧ ਹੋ ਸਕਦੀ ਹੈ। ਦੇਖੋ, ਅੱਜ ਭਾਰਤ ਦੇ ਰੱਖਿਆ ਮੰਤਰੀ ਨੇ ਵੱਡਾ ਐਲਾਨ ਕੀਤਾ। ਭਾਰਤ ਦੇ ਰੱਖਿਆ ਮੰਤਰੀ ਨੇ ਕਿਹਾ ਕਿ ਜੇ ਪਾਕਿਸਤਾਨ ਨੇ ਹੁਣ ਵੀ ਕੋਈ ਅਜਿਹੀ ਕੋਸ਼ਿਸ਼ ਕੀਤੀ ਤਾਂ ਪਾਕਿਸਤਾਨ ਨੂੰ ਤਬਾਹ ਕਰਕੇ ਰੱਖ ਦਿਆਂਗੇ। ਉਧਰੋਂ ਪਾਕਿਸਤਾਨ ਵੀ ਇਹੀ ਜਿਹੀਆਂ ਗੱਲਾਂ ਕਰ ਰਿਹਾ, ਤਾਂ ਫਿਰ ਜੇ ਦੋਵੇਂ ਧਿਰਾਂ ਤਬਾਹ ਕਰਨ ਦੇ ਵੱਲ ਉਤਰ ਆਈਆਂ ਤਾਂ ਤਬਾਹ ਹੋਏਗਾ ਕੌਣ? ਤਬਾਹ ਲੋਕਾਂ ਨੇ ਹੋਣਾ, ਤਬਾਹ ਆਮ ਜਨਤਾ ਨੇ ਹੋਣਾ। ਇਸ ਕਰਕੇ ਬੇਨਤੀ ਆ ਕਿ ਨਾ ਸਰਦੀ ਨੂੰ ਕੁਝ ਕਰਨਾ ਬਣਦਾ ਤਾਂ ਕਰਨਾ ਚਾਹੀਦਾ, ਪਰ ਜੇ ਸਰਦਾ ਹੈ ਤਾਂ ਵੱਡੀਆਂ ਜੰਗਾਂ ਤੋਂ ਬਚਾਅ ਹੋਣਾ ਜ਼ਰੂਰੀ ਹੈ। ਸੋ ਅੱਜ ਭਾਰਤ ਪੂਰੇ ਅਲਰਟ ਤੇ ਆ। ਭਾਰਤ ਕਹਿ ਰਿਹਾ ਕਿ ਜਦੋਂ ਵਿਰੋਧੀ ਸੈਨਾ ਨੇ ਹਮਲੇ ਕੀਤੇ ਨੇ ਤਾਂ ਅਸੀਂ ਮੂੰਹ ਤੋੜ ਜਵਾਬ ਦਿੱਤਾ ਹੈ, ਉਹ ਚਾਹੇ ਜੰਮੂ ਕਸ਼ਮੀਰ ਦੇ ਏਰੀਏ 'ਚ ਹੋਣ ਜਾਂ ਪੰਜਾਬ 'ਚ। ਦੇਖੋ, ਹੁਣ ਇੱਥੋਂ ਤੱਕ ਪਾਕਿਸਤਾਨ ਦੇ ਉੱਪਰ ਭਾਰਤ ਕਹਿ ਰਿਹਾ, ਭਾਰਤ ਦੀ ਜਿਹੜੀ ਕਰਨਲ ਸੋਫੀਆ ਕੁਰੈਸ਼ੀ ਹੈ ਮੈਡਮ, ਭਾਰਤੀ ਫੌਜ ਦੀ ਕਰਨਲ ਜਿਹੜੀ ਬੀਬੀ ਸੋਫੀਆ ਕੁਰੈਸ਼ੀ, ਉਹ ਇਹ ਕਹਿ ਰਹੀ ਆ ਕਿ ਅਸੀਂ ਮੂੰਹ ਤੋੜ ਜਵਾਬ ਦਿਆਂਗੇ। ਸੋਫੀਆ ਕੁਰੈਸ਼ੀ ਨੇ ਜਿਸ ਦਿਨ ਭਾਰਤ ਨੇ ਪਾਕਿਸਤਾਨ ਦੇ ਅੰਦਰ ਜਹਾਜ਼ ਲਿਜਾ ਕੇ ਹਮਲਾ ਕੀਤਾ ਹੈ, ਉਸ ਦਿਨ ਵੀ ਜਿਹੜੀ ਭਾਰਤ ਦੀ ਔਰਤ ਕਰਨਲ ਹੈ ਸੋਫੀਆ ਕੁਰੈਸ਼ੀ, ਉਹਨੇ ਪ੍ਰੈਸ ਕਾਨਫਰੰਸ ਕਰਕੇ ਇਹੀ ਕਿਹਾ ਸੀ ਕਿ ਅਸੀਂ ਦੁਨੀਆ ਨੂੰ ਦਿਖਾਤਾ ਕਿ ਸਾਡੇ ਕੋਲ ਪਾਵਰ ਹੈ, ਪਰ ਦੁਨੀਆ ਨੂੰ ਦਿਖਾਤਾ। ਪਰ ਅਮਰੀਕਾ ਇਹਦੇ 'ਚ ਕੀ ਕਰ ਰਿਹਾ? ਅਮਰੀਕਾ ਬੜਾ ਅਜੀਬ ਕਿਸਮ ਦਾ ਰੋਲ ਇਹਦੇ 'ਚ ਅਦਾ ਕਰ ਰਿਹਾ। ਜਿਵੇਂ ਬੀਤੀ ਰਾਤ ਕਿਹਾ ਜਾ ਰਿਹਾ ਕਿ ਪਾਕਿਸਤਾਨ ਨੇ ਭਾਰਤ ਦੇ 15 ਥਾਵਾਂ ਤੇ ਮਿਜ਼ਾਈਲ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਤੇ ਭਾਰਤ ਨੇ ਆਕਾਸ਼ 'ਚ ਉਹਨੂੰ ਰੋਕਿਆ। ਇਸੇ ਤਰ੍ਹਾਂ ਇਹ ਵੀ ਖਬਰਾਂ ਆ ਰਹੀਆਂ ਨੇ ਕਿ ਪੰਜਾਬ ਦੇ ਛੇ ਸ਼ਹਿਰਾਂ ਦੇ ਉੱਪਰ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਪਲੱਸ ਜੋ ਭਾਰਤ ਨੇ, ਪੰਜਾਬ ਨੇ ਅੱਜ ਇਹ ਕਿਹਾ, ਅੰਮ੍ਰਿਤਸਰ ਦੇ ਵਿੱਚ ਵੀ ਇੱਕ ਮਿਜ਼ਾਈਲ ਜਿਹੜੀ ਡਿੱਗੀ ਹੈ, ਜਿਹਨੂੰ ਪ੍ਰਸ਼ਾਸਨ ਉੱਥੇ ਡਿਫਿਊਜ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਜਿਹੜਾ ਪਿੰਡ ਪੰਧੇਰ ਦੇ ਨੇੜੇ, ਫਤਿਹਗੜ੍ਹ ਚੂੜੀਆਂ ਦੇ ਨੇੜੇ ਉਹ ਮਿਜ਼ਾਈਲ ਡਿੱਗੀ ਦੱਸੀ ਜਾ ਰਹੀ ਹੈ। ਇਸੇ ਤਰ੍ਹਾਂ ਜਿਹੜੇ ਕਿੰਨੇ ਸਾਰੇ ਪੰਜਾਬ ਦੇ ਸ਼ਹਿਰ ਨੇ, ਖਾਸ ਕਰ ਅੰਮ੍ਰਿਤਸਰ ਤੇ ਕਪੂਰਥਲਾ, ਜਿੱਥੇ ਇਹ ਅਨਾਉਂਸਮੈਂਟ ਕੀਤੀ ਗਈ ਹੈ ਕਿ ਆਪਣੇ ਵਿਆਹ ਸ਼ਾਦੀਆਂ ਵੀ ਰਾਤ ਦੇ ਹਨੇਰੇ ਦੇ ਵਿੱਚ ਬਹੁਤੀ ਜਗਮਗ ਨਾ ਕਰੋ, ਆਤਿਸ਼ਬਾਜ਼ੀਆਂ ਨਾ ਛੱਡੋ। ਦੁਕਾਨਾਂ ਬੰਦ ਕਰਨ ਦੀ ਲਾਊਡ ਸਪੀਕਰ ਲਾ ਕੇ, ਆਟੋ ਰਿਕਸ਼ੇ ਘੁਮਾ ਕੇ ਅਪੀਲ ਕੀਤੀ ਜਾ ਰਹੀ ਹੈ ਲੋਕਾਂ ਨੂੰ, ਔਰ ਲੋਕਾਂ ਦੇ ਅੰਦਰ ਇੱਕ ਬੜਾ ਸਹਿਮ ਦਾ ਮਾਹੌਲ ਜਿਹੜਾ ਉਹ ਲਗਾਤਾਰ ਵੇਖਣ ਨੂੰ ਮਿਲ ਰਿਹਾ ਹੈ। ਇਸ ਸਾਰੇ ਮਾਹੌਲ ਦੇ ਵਿਚਾਲੇ ਕੁਝ ਲੋਕ ਜਿਹੜੇ ਜੰਗ ਨੂੰ ਸ਼ੁਗਲ ਮੇਲਾ, ਮੌਜ ਮਸਤੀ ਜਾਂ ਜੰਗ ਨੂੰ ਇੱਕ ਜਸ਼ਨ ਵਾਂਗ ਲਈ ਬੈਠੇ ਨੇ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਵਕਤ ਤੋਂ ਪਹਿਲਾਂ ਉਹ ਸਮਝ ਜਾਣ ਤਾਂ ਬਿਹਤਰ ਹੈ, ਨਹੀਂ ਤਾਂ ਵਕਤ ਗਹਿਰੇ ਜ਼ਖਮ ਦੇ ਕੇ ਸਬਕ ਵੀ ਦੇਗਾ ਤੇ ਸਮਝਾਏਗਾ ਵੀ। ਪੰਜਾਬ ਦੇ ਲੋਕ ਜੰਗ ਇਸ ਕਰਕੇ ਨਹੀਂ ਚਾਹੁੰਦੇ ਕਿਉਂਕਿ ਇਹਨਾਂ ਨੇ 47 ਵੇਖੀ ਹੈ, ਉਜਾੜੇ ਵੇਖੇ ਨੇ ਤੇ ਅੱਜ ਤੱਕ ਤਾਬ ਨਹੀਂ ਆਏ ਉਹ ਜ਼ਖਮ ਜਿਹੜੇ ਦਾਦਿਆਂ ਦੀਆਂ ਪੀੜ੍ਹੀਆਂ ਨੇ ਝੱਲੇ, ਘਰ-ਬਾਰ ਉੱਜੜੇ, ਸਭ ਕੁਝ ਤਬਾਹ ਹੋਇਆ। ਇਸੇ ਕਰਕੇ ਪੰਜਾਬ ਦੇ ਜਿਹੜੇ ਲੋਕ ਨੇ ਉਹ ਜੰਗ ਜੰਗ ਦੇ ਰੌਲੇ ਦੇ ਵਿੱਚ ਸ਼ਾਂਤੀ ਸ਼ਾਂਤੀ ਦੀ ਗੱਲ ਕਰਦੇ ਨਜ਼ਰ ਆ ਰਹੇ ਨੇ, ਪੰਜਾਬ ਇੱਧਰਲਾ ਵੀ ਤੇ ਪੰਜਾਬ ਉੱਧਰਲਾ ਵੀ। ਹੁਣ ਤੁਸੀਂ ਇਹ ਸਾਰੇ ਕੁਝ ਦੇ ਵਿੱਚ ਕੀ ਸਮਝਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕੀਮਤੀ ਕਮੈਂਟ ਜ਼ਰੂਰ ਲਿਖਿਓ। ਮੇਰੀ ਫਿਰ ਬੇਨਤੀ ਹੈ ਕਿ ਝੂਠੀਆਂ ਅਫਵਾਹਾਂ ਤੋਂ ਬਚੀਏ। ਗੋਦੀ ਮੀਡੀਆ ਤੇ ਸੋਸ਼ਲ ਮੀਡੀਆ ਤੇ ਕੁਝ ਲੋਕ ਗਲਤ ਕਿਸਮ ਦੀਆਂ ਟੈਨਸ਼ਨ ਫੈਲਾਉਣ ਵਾਲੀਆਂ ਅਫਵਾਹਾਂ ਵੱਧ ਫੈਲਾ ਰਹੇ।